ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਤੁਸੀਂ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਤੋਂ ਬਾਅਦ ਅਗਰ ਤੁਹਾਨੂੰ ਵੀਡੀਓ ਚੰਗੀ ਤੇ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ, ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਜੋ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਭਲਾ ਹੋਵੇ। ਇਸ ਚੈਨਲ ਤੇ ਵੀਡੀਓ ਪਾਉਣ ਦਾ ਸਾਡਾ ਮਕਸਦ ਇਹ ਹੈ ਕਿ ਤੁਹਾਡਾ ਰੱਬ ਤੇ ਵਿਸ਼ਵਾਸ ਬਣੇ। ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਤਾਂ ਜੋ ਤੁਹਾਡੇ ਦਿੱਤੇ ਹੌਸਲੇ ਦੇ ਨਾਲ ਅਸੀਂ ਹੋਰ ਵੀ ਵੀਡੀਓ ਬਣਾ ਸਕੀਏ ਤੇ ਤੁਹਾਡੇ ਤੱਕ ਪਹੁੰਚਾ ਸਕੀਏ। ਸਾਡਾ ਅੱਜ ਦਾ ਵਿਸ਼ਾ ਹੈ ਜੀ ਕਿ ਆਪਣਾ ਦੁੱਖ ਕਦੇ ਕਿਸੇ ਨੂੰ ਨਾ ਦੱਸੋ, ਨਹੀਂ ਤਾਂ ਲੋਕ ਸਾਡੇ ਦੁੱਖ ਦਾ ਮਜ਼ਾਕ ਬਣਾ ਦਿੰਦੇ ਨੇ। ਕਹਿੰਦੇ ਨੇ ਕਿਸੇ ਨੂੰ ਹੌਸਲਾ ਦੇਣ ਵਾਲੇ ਬਣੋ, ਤੰਗ ਤਾਂ ਸਾਰੀ ਦੁਨੀਆ ਹੀ ਕਰਦੀ ਹੈ। ਕਿਸੇ ਦੇ ਹਾਲਾਤਾਂ ਦੇ ਹੱਸਣ ਵਾਲਿਆਂ ਦੇ ਖੁਦ ਦੇ ਘਰ ਵੀ ਕਦੇ ਵਸਦੇ ਨਹੀਂ ਹੁੰਦੇ। ਅੱਜ ਕੱਲ੍ਹ ਦੇ ਹਾਲਾਤ ਵਿੱਚ ਜੇਕਰ ਰਿਸ਼ਤੇ ਬਚਾਉਣੇ ਨੇ ਤਾਂ ਕਿਸੇ ਨਾਲ ਬਹਿਸ ਨਾ ਕਰੋ। ਜੇਕਰ ਕੋਈ ਆਖਦਾ ਹੈ ਕਿ ਹਾਥੀ ਉੱਡਦਾ ਹੈ ਤਾਂ ਉਸ ਨੂੰ ਦੱਸੋ ਕਿ ਹਾਂ, ਅੱਜ ਸਾਡੇ ਘਰ ਦੇ ਬਨੇਰੇ ਤੇ ਵੀ ਬੈਠਾ ਸੀ। ਜਦੋਂ ਰੱਬ ਦੇਣ ਤੇ ਆਵੇ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਬੰਦੇ ਨੂੰ ਸਬਰ ਬਖਸ਼ਦਾ ਹੁੰਦਾ। ਮਿਹਨਤ ਬੇਸਬਰੀ ਨਾਲ ਕਰੋ, ਪਰ ਨਤੀਜੇ ਦੇਖਣ ਲਈ ਸਬਰ ਕਰੋ। ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਜਦੋਂ ਫਸਲ ਰੰਗ ਵਟਾ ਜਾਵੇ ਤਾਂ ਫਿਰ ਵੱਢ ਦਿਓ, ਤੇ ਜਦੋਂ ਬੰਦਾ ਰੰਗ ਵਟਾ ਜਾਵੇ ਤਾਂ ਫਿਰ ਛੱਡ ਦਿਓ। ਮਤਲਬੀ ਲੋਕਾਂ ਨਾਲ ਰਹਿਣ ਦਾ ਵੀ ਅਲੱਗ ਹੀ ਸਵਾਦ ਹੁੰਦਾ ਹੈ। ਥੋੜ੍ਹੀ ਤਕਲੀਫ ਤਾਂ ਹੁੰਦੀ ਹੈ, ਪਰ ਦੁਨੀਆ ਦੇ ਦਰਸ਼ਨ ਉਹਨਾਂ ਅੰਦਰੋਂ ਹੀ ਹੋ ਜਾਂਦੇ ਨੇ। ਰੂਹ ਉਦੋਂ ਹੀ ਪਾਕ ਹੋ ਜਾਂਦੀ ਹੈ ਜਦੋਂ ਪਿਆਰ ਰੱਬ ਨਾਲ ਹੋ ਜਾਵੇ। ਮਾੜੀ ਨੀਅਤ ਨਾਲ ਪੁੰਨ ਕੀਤੇ ਪੁੰਨ ਵੀ ਗੁਨਾਹਾਂ ਵਰਗੇ ਹੁੰਦੇ ਨੇ। ਕੱਲ੍ਹ ਦਾ ਦਿਨ ਅੱਜ ਤੋਂ ਵਧੀਆ ਹੋਵੇਗਾ, ਬਸ ਇਸੇ ਭਰੋਸੇ ਤੇ ਦੁਨੀਆ ਚੱਲ ਰਹੀ ਹੈ। ਫਿਕਰਾਂ ਵਿੱਚ ਉੱਠਣਾ ਤੇ ਫਿਕਰਾਂ ਵਿੱਚ ਸੌਣਾ, ਐਵੇਂ ਬਹੁਤਾ ਸੋਚਿਆ ਨਾ ਕਰੋ। ਜੋ ਉਸ ਡਾਢੇ ਨੂੰ ਮਨਜ਼ੂਰ ਆ, ਆਖਿਰ ਉਹੀ ਹੋਣਾ।
ਕਿੰਨਾ ਅਜੀਬ ਲੱਗਦਾ ਹੈ ਜਦੋਂ ਅਗਲਾ ਤੁਹਾਡੇ ਵਿੱਚ ਕਮੀਆਂ ਤਰਾਸ਼ਦਾ ਰਹੇ ਤੇ ਤੁਸੀਂ ਖੁਦ ਵਿੱਚ ਉਹਨਾਂ ਨੂੰ। ਇੱਜ਼ਤ ਹਮੇਸ਼ਾ ਇੱਜ਼ਤਦਾਰ ਲੋਕਾਂ ਤੋਂ ਹੀ ਮਿਲ ਸਕਦੀ ਹੈ, ਕਿਉਂਕਿ ਜਿਨ੍ਹਾਂ ਕੋਲ ਖੁਦ ਇੱਜ਼ਤ ਨਹੀਂ, ਉਹ ਦੂਜਿਆਂ ਨੂੰ ਕਿੱਥੋਂ ਦੇਣਗੇ? ਝੂਠ ਕਿਸੇ ਵੀ ਰਿਸ਼ਤੇ ਨੂੰ ਖਤਮ ਕਰਨ ਲਈ ਅਹਿਮ ਭੂਮਿਕਾ ਨਿਭਾਉਂਦਾ ਹੈ, ਕਿਉਂਕਿ ਸੱਚ ਅੱਜ ਨਹੀਂ ਤਾਂ ਕੱਲ੍ਹ ਸਾਹਮਣੇ ਆ ਹੀ ਜਾਂਦਾ ਹੈ। ਇਨਸਾਨ ਜ਼ਿੰਦਗੀ ਵਿੱਚ ਕੁਝ ਹੱਸ ਕੇ ਸਿੱਖਦਾ ਹੈ ਤੇ ਕੁਝ ਰੋ ਕੇ ਸਿੱਖਦਾ ਹੈ। ਜਦੋਂ ਵੀ ਸਿੱਖਦਾ ਹੈ, ਜਾਂ ਤਾਂ ਕਿਸੇ ਦਾ ਹੋ ਕੇ ਸਿੱਖਦਾ ਹੈ ਜਾਂ ਕਿਸੇ ਨੂੰ ਖੋ ਕੇ ਸਿੱਖਦਾ ਹੈ। ਸਮੇਂ 'ਤੇ ਭਰੋਸਾ ਰੱਖੋ, ਇਹ ਗਹਿਰੇ ਤੋਂ ਗਹਿਰੇ ਜ਼ਖਮਾਂ ਨੂੰ ਵੀ ਭਰ ਦਿੰਦਾ ਹੈ। ਕਦੇ ਸਮਾਂ ਰਹਿੰਦਿਆਂ ਤੇ ਕਦੇ ਸਮਾਂ ਆਉਣ 'ਤੇ। ਮਿਹਨਤ ਕਰਦੇ ਹੋਏ ਕਦੇ ਨਿਰਾਸ਼ ਨਾ ਹੋਵੋ, ਕਿਉਂਕਿ ਤੁਸੀਂ ਨਹੀਂ ਜਾਣਦੇ ਕਿ ਆਉਣ ਵਾਲਾ ਕੱਲ੍ਹ ਉਹ ਕੱਲ੍ਹ ਹੋਵੇ ਜਿਸ ਨੂੰ ਤੁਸੀਂ ਲੰਮੇ ਸਮੇਂ ਤੋਂ ਉਡੀਕ ਰਹੇ ਹੋਵੋ। ਜੋ ਅਸੀਂ ਦੂਜਿਆਂ ਨੂੰ ਦਿੰਦੇ ਹਾਂ, ਘੁੰਮ ਕੇ ਉਹੀ ਸਾਡੇ ਕੋਲ ਵਾਪਸ ਆਉਂਦਾ ਹੈ, ਫਿਰ ਭਾਵੇਂ ਉਹ ਇੱਜ਼ਤ ਹੋਵੇ ਜਾਂ ਫਿਰ ਧੋਖਾ। ਨਫ਼ਰਤ ਵੰਡੋਗੇ ਤਾਂ ਨਫ਼ਰਤ ਹੀ ਪਾਓਗੇ, ਇਸ ਲਈ ਪਿਆਰ ਵੰਡੋ, ਇੱਥੋਂ ਤੱਕ ਕਿ ਆਪਣੇ ਨਾਲ ਨਫ਼ਰਤ ਕਰਨ ਵਾਲਿਆਂ ਨੂੰ ਵੀ। ਡਰ ਸਿਰਫ ਤੁਹਾਡੇ ਅੰਦਰ ਹੈ। ਆਪਣੇ ਬੁਣੇ ਹੋਏ ਜਾਲ ਵਿੱਚੋਂ ਖੁਦ ਨੂੰ ਆਜ਼ਾਦ ਕਰਕੇ ਦੇਖੋ, ਜਿੱਤ ਤੁਹਾਨੂੰ ਉਡੀਕ ਰਹੀ ਹੋਵੇਗੀ। ਵਕਤ ਦੀ ਮਾਰ ਜੇ ਸਭ ਨੂੰ ਪੈਂਦੀ ਹੈ, ਬਸ ਕੁਝ ਜਰ ਜਾਂਦੇ ਨੇ ਤੇ ਕੁਝ ਹਾਰ ਜਾਂਦੇ ਨੇ। ਜਿਨ੍ਹਾਂ ਕੋਲ ਆਪਣੇ ਹੁੰਦੇ ਨੇ, ਉਹ ਉਹਨਾਂ ਨਾਲ ਲੜਦੇ ਰਹਿੰਦੇ ਨੇ ਤੇ ਜਿਨ੍ਹਾਂ ਕੋਲ ਨਹੀਂ ਹੁੰਦੇ, ਉਹ ਉਹਨਾਂ ਲਈ ਤਰਸਦੇ ਰਹਿੰਦੇ ਨੇ। ਕਿਸੇ ਦੀ ਚੁੱਪ ਨੂੰ ਕਦੇ ਵੀ ਉਸ ਦੀ ਬੇਵਸੀ ਨਾ ਸਮਝੋ। ਜਿੱਥੇ ਤੁਹਾਨੂੰ ਲੱਗੇ ਕਿ ਤੁਹਾਡੀ ਜ਼ਰੂਰਤ ਹੀ ਨਹੀਂ ਹੈ, ਉੱਥੋਂ ਖੁਦ ਨੂੰ ਖਾਮੋਸ਼ੀ ਨਾਲ ਅਲੱਗ ਕਰ ਲੈਣ ਵਿੱਚ ਹੀ ਤੁਹਾਡੀ ਭਲਾਈ ਹੁੰਦੀ ਹੈ। ਦੁਨੀਆ ਦਾ ਸਭ ਤੋਂ ਤਾਕਤਵਰ ਇਨਸਾਨ ਉਹ ਹੁੰਦਾ ਜੋ ਖੁਦ ਧੋਖਾ ਖਾਣ ਤੋਂ ਬਾਅਦ ਵੀ ਦੂਜਿਆਂ ਦੀ ਭਲਾਈ ਬਾਰੇ ਸੋਚਣਾ ਕਦੇ ਨਹੀਂ ਛੱਡਦਾ। ਕਿਸੇ ਵਿੱਚੋਂ ਇੰਨੀਆਂ ਕਮੀਆਂ ਵੀ ਨਾ ਕੱਢੋ ਕਿ ਅਗਲਾ ਤੁਹਾਨੂੰ ਜ਼ਿੰਦਗੀ ਵਿੱਚੋਂ ਹੀ ਕੱਢ ਦੇਵੇ। ਇਹ ਜ਼ਰੂਰੀ ਨਹੀਂ ਕਿ ਤੁਸੀਂ ਚਾਹੋ ਸਭ ਤੁਹਾਨੂੰ ਮਿਲ ਜਾਵੇ, ਪਰ ਜੋ ਵੀ ਤੁਹਾਨੂੰ ਮਿਲਿਆ ਹੈ ਉਸ ਦੀ ਕਦਰ ਕਰੋ, ਜ਼ਿੰਦਗੀ ਹੋਰ ਵੀ ਆਸਾਨ ਹੋ ਜਾਂਦੀ ਹੈ। ਜੇਕਰ ਹਮਸਫਰ ਸਮਝਦਾਰ ਹੋਣ ਦੇ ਨਾਲ-ਨਾਲ ਤੁਹਾਨੂੰ ਸਮਝਣ ਵਾਲਾ ਵੀ ਹੋਵੇ। ਹਮੇਸ਼ਾ ਕਿਸੇ ਨੂੰ ਪਰਖਣ ਦੀ ਬਜਾਏ ਕਦੇ-ਕਦੇ ਉਸ ਨੂੰ ਸਮਝਣਾ ਸ਼ੁਰੂ ਕਰੋ। ਬਹੁਤਾ ਜ਼ਿਆਦਾ ਸੋਚਣਾ ਵੀ ਬੰਦ ਕਰ ਦਿਓ, ਇਹ ਤੁਹਾਨੂੰ ਦੁਖੀ ਹੋਣ ਲਈ ਵੀ ਮਜਬੂਰ ਕਰਦਾ ਹੈ। ਝੂਠ ਦਾ ਕੱਦ ਭਾਵੇਂ ਕਿੰਨਾ ਵੀ ਉੱਚਾ ਕਿਉਂ ਨਾ ਹੋਵੇ, ਪਰ ਸੱਚ ਤੋਂ ਹਮੇਸ਼ਾ ਛੋਟਾ ਹੀ ਹੁੰਦਾ ਹੈ।
ਜ਼ਿੰਦਗੀ ਵਿੱਚ ਭਰੋਸਾ ਜੇਕਰ ਖੁਦ 'ਤੇ ਹੋਵੇ ਤਾਂ ਉਹ ਤੁਹਾਡੀ ਤਾਕਤ ਬਣ ਜਾਂਦਾ ਹੈ, ਤੇ ਉਹ ਭਰੋਸਾ ਜੇਕਰ ਕਿਸੇ ਹੋਰ 'ਤੇ ਹੋਵੇ ਤਾਂ ਉਹ ਤੁਹਾਡੀ ਕਮਜ਼ੋਰੀ ਬਣ ਜਾਂਦਾ ਹੈ। ਭਰੋਸਾ ਸੱਚ ਤੋਂ ਹੀ ਸ਼ੁਰੂ ਹੁੰਦਾ ਹੈ ਤੇ ਸੱਚ 'ਤੇ ਹੀ ਖਤਮ ਹੋ ਜਾਂਦਾ ਹੈ। ਕਿਸੇ ਦਾ ਵਿਸ਼ਵਾਸ ਜਿੱਤਣਾ ਔਖਾ ਨਹੀਂ ਹੁੰਦਾ, ਬਲਕਿ ਉਸ ਵਿਸ਼ਵਾਸ ਨੂੰ ਬਣਾਈ ਰੱਖਣਾ ਵੀ ਔਖਾ ਹੁੰਦਾ ਹੈ। ਜੇਕਰ ਜ਼ਿੰਦਗੀ ਵਿੱਚ ਖੁਸ਼ ਰਹਿਣਾ ਹੈ ਤਾਂ ਆਪਣੇ ਦਰਦਾਂ ਨੂੰ ਲੁਕਾਉਣਾ ਸਿੱਖ ਲਵੋ। ਆਪਣੀ ਜ਼ਿੰਦਗੀ ਤੋਂ ਕਦੇ ਵੀ ਨਾਰਾਜ਼ ਨਾ ਹੋਵੋ। ਕੀ ਪਤਾ ਤੁਹਾਡੇ ਵਰਗੀ ਜ਼ਿੰਦਗੀ ਵੀ ਕੁਝ ਲੋਕਾਂ ਲਈ ਸੁਪਨਾ ਹੋਵੇ। ਖੁਦ ਨੂੰ ਆਪਣੇ ਸਭ ਤੋਂ ਵੱਡੇ ਡਰ ਅੱਗੇ ਸਮਰਪਿਤ ਕਰ ਦਿਓ, ਫਿਰ ਤੁਸੀਂ ਆਜ਼ਾਦ ਹੋ। ਆਪਣਾ ਹੌਸਲਾ ਕਦੇ ਵੀ ਟੁੱਟਣ ਨਾ ਦਿਓ, ਕਿਉਂਕਿ ਤੁਹਾਡੀ ਜ਼ਿੰਦਗੀ ਦੇ ਕੁਝ ਦਿਨ ਤਾਂ ਮਾੜੇ ਹੋ ਸਕਦੇ ਨੇ, ਪਰ ਤੁਹਾਡੀ ਪੂਰੀ ਜ਼ਿੰਦਗੀ ਮਾੜੀ ਨਹੀਂ ਹੋ ਸਕਦੀ। ਸਬਰ ਤੇ ਸੰਤੋਖ ਪੰਛੀਆਂ ਤੋਂ ਸਿੱਖੋ, ਕਿਉਂਕਿ ਸ਼ਾਮ ਨੂੰ ਜਦੋਂ ਉਹ ਆਪਣੇ ਆਲ੍ਹਣਿਆਂ ਨੂੰ ਜਾਂਦੇ ਨੇ ਤਾਂ ਉਹਨਾਂ ਦੀ ਚੁੰਝ ਵਿੱਚ ਅਗਲੇ ਦਿਨ ਲਈ ਇੱਕ ਵੀ ਦਾਣਾ ਨਹੀਂ ਹੁੰਦਾ। ਸਮਝਦਾਰੀ ਇੱਕ ਦੂਜੇ ਦੀਆਂ ਚੰਗੀਆਂ ਮਾੜੀਆਂ ਆਦਤਾਂ ਬਰਦਾਸ਼ਤ ਕਰਨ ਵਿੱਚ ਹੈ। ਜੇਕਰ ਖੁਦ ਵਰਗਾ ਇਨਸਾਨ ਲੱਭੋਗੇ ਤਾਂ ਇਕੱਲੇ ਰਹਿ ਜਾਵੋਗੇ। ਧਾਗਾ ਤੇ ਜ਼ੁਬਾਨ ਲੰਬੀ ਹੋਵੇ ਤਾਂ ਕਿਤੇ ਨਾ ਕਿਤੇ ਉਲਝ ਹੀ ਜਾਂਦੀ ਹੈ। ਇਸ ਲਈ ਧਾਗੇ ਨੂੰ ਸਮੇਟ ਕੇ ਰੱਖੋ ਤੇ ਜ਼ੁਬਾਨ ਨੂੰ ਕਾਬੂ ਵਿੱਚ ਰੱਖੋ। ਜ਼ਿੰਦਗੀ ਵਿੱਚ ਕੁਝ ਸਵਾਲ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਜਵਾਬ ਇਨਸਾਨ ਨਹੀਂ ਬਲਕਿ ਸਮਾਂ ਦਿੰਦਾ ਹੈ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।